ਲੱਗਿਆ ਅੱਜ ਕੁੰਭ ਦਾ ਮੇਲਾ, ਵੇਈ ਵਿੱਚ ਨਹਾ ਕੇ ਵੇਖ ਲੋ। ਲੱਗਿਆ ਅੱਜ ਕੁੰਭ ਦਾ ਮੇਲਾ, ਅੰਮ੍ਰਿਤ ਜਲ ਨਹਾ ਕੇ ਵੇਖ ਲੋ।
ਲੱਗਿਆ ਅੱਜ ਕੁੰਭ ਦਾ ਮੇਲਾ, ਵੇਈ ਵਿੱਚ ਨਹਾ ਕੇ ਵੇਖ ਲੋ। ਲੱਗਿਆ ਅੱਜ ਕੁੰਭ ਦਾ ਮੇਲਾ, ਅੰਮ੍ਰਿਤ ਜਲ ਨਹਾ ਕੇ ਵੇਖ ਲੋ।
ਲੱਗਿਆ ਅੱਜ ਕੁੰਭ ਦਾ ਮੇਲਾ, ਵੇਈ ਵਿੱਚ ਨਹਾ ਕੇ ਵੇਖ ਲੋ। ਲੱਗਿਆ ਅੱਜ ਕੁੰਭ ਦਾ ਮੇਲਾ, ਅੰਮ੍ਰਿਤ ਜਲ ਨਹਾ ਕੇ ਵੇਖ ਲੋ।
ਮਹਾਕੁੰਭ ਬਾਬੇ ਨਾਨਕ ਦੀ ਵੇਈ ਦੇ ਉੱਤੇ ਲੱਗਾ ਹੋਇਆ, ਕਿਉਂਕਿ ਇਹਦਾ ਮਹਾਤਮ ਇੱਕ ਗੁਰਸਿੱਖ ਵਾਸਤੇ, ਕਿਉਂਕਿ ਜਿੱਥੇ ਗੁਰੂ ਨਾਨਕ ਦੇ ਚਰਨ ਪੈ ਗਏ, ਉੱਥੇ ਹਾਥੀ ਦੇ ਪੈਰ ਦੇ ਵਿੱਚ ਸਾਰਿਆਂ ਦੇ ਪੈੜ ਆ ਜਾਂਦੀ ਹੈ। ਤੇ ਜਿੱਥੇ ਤੱਕ ਕਹੀਏ ਕਿ ਐਡਾ ਮਹਾਨ ਤੀਰਥ ਆ, ਇੱਥੇ ਰੱਬੀ ਬਾਣੀ ਦਾ ਆਗਾਜ਼ ਹੋਇਆ। ਜਿਹੜਾ ਪਰਮੇਸ਼ਰ ਦੀ ਬਾਣੀ ਜਿਹੜੀ ਹੈ, ਉਹ ਇਸ ਪਵਿੱਤਰ ਵੇਈ ਚੋਂ ਦੁਨੀਆ ਨੂੰ, ਜਿਹੜਾ ਪਾਣੀ ਹੈ ਨਾ, ਉਹ ਤਾਂ ਸਰੀਰ ਨੂੰ ਸਾਫ਼ ਕਰਦਾ, ਜਿਹੜੀ ਬਾਣੀ ਹੈ ਮਨ ਨੂੰ ਕਰ ਸਾਫ਼ ਕਰਦੀ ਹੈ। ਮਨ ਨੂੰ, ਆਤਮਾ ਨੂੰ ਪਵਿੱਤਰ ਕਰਨ ਵਾਲੀ ਬਾਣੀ ਦਾ ਇਸ ਆਗਾਜ਼ ਹੋਇਆ। ਇੱਥੇ ਤੇ ਹਰ ਵੇਲੇ mahakumbh ਆ, ਕਿਉਂਕਿ ਉਹ ਜਿਹੜਾ ਉੱਥੇ ਕੁੰਭ ਆ, ਉਹ ਤਾਂ ਬਾਹਰੀ ਸਾਲੀ ਆਉਣਾ, ਕਿਉਂਕਿ ਉੱਥੇ ਅੰਮ੍ਰਿਤ ਡੁੱਲਿਆ ਹੋਇਆ। ਇੱਥੇ ਅੰਮ੍ਰਿਤ ਬਣਾਉਣ ਵਾਲੀ ਬਾਣੀ ਦਾ ਆਗਾਜ਼ ਹੋਇਆ। ਉੱਥੇ ਤਾਂ ਉਹਨਾਂ ਦੇ ਚਰਨਾਂ ਵਿੱਚ ਹੈ ਹੀ ਅੰਮ੍ਰਿਤ। ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਇਹੋ ਜਿਹੇ ਨਜ਼ਾਰੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਵੀ ਵੱਜਣ, ਉੱਥੇ ਵੀ ਇਸ ਤਰ੍ਹਾਂ ਗੁਰਸੰਗਤਾਂ ਇਸ਼ਨਾਨ ਕਰਨ। ਉਹਦੀ ਅਰਦਾਸ ਹੁਣ ਵੀ ਕਰਕੇ ਹਟੇ ਆ, ਗਾਂਹ ਵੀ ਕਰਾਂਗੇ। ਪਾਤਸ਼ਾਹ ਕਿਰਪਾ ਕਰੋ, ਸਾਰੇ ਨਦੀਆਂ ਦਰਿਆ ਸਾਫ਼ ਸੁਥਰੇ ਵਗਣ।
ਪਿਤਾ
ਮਾਤਾ ਧਰਤ ਮਹਤ, ਦਾਈ ਦਾਇਆ ਖੇਲੇ ਸਗਲ ਜਗਤ। ਵਾਜੇ ਧਰਮ ਹਦੂਰ, ਕੇ ਨੇੜੇ ਕੇ ਦੂਰ।
ਲੱਗਿਆ ਅੱਜ ਕੁੰਭ ਦਾ ਮੇਲਾ, ਵੇਈ ਵਿੱਚ ਨਹਾ ਕੇ ਵੇਖ ਲੋ। ਲੱਗਿਆ ਅੱਜ ਕੁੰਭ ਦਾ ਮੇਲਾ, ਅੰਮ੍ਰਿਤ ਜਲ ਨਹਾ ਕੇ ਵੇਖ ਲੋ।
ਲੱਗਿਆ ਅੱਜ ਕੁੰਭ ਦਾ ਮੇਲਾ, ਵੇਈ ਵਿੱਚ ਨਹਾ ਕੇ ਵੇਖ ਲੋ। ਲੱਗਿਆ ਅੱਜ ਕੁੰਭ ਦਾ ਮੇਲਾ, ਅੰਮ੍ਰਿਤ ਜਲ ਨਹਾ ਕੇ ਵੇਖ ਲੋ।
ਲੱਗਿਆ ਅੱਜ ਕੁੰਭ ਦਾ ਮੇਲਾ, ਵੇਈ ਵਿੱਚ ਨਹਾ ਕੇ ਵੇਖ ਲੱਗਿਆ ਅੱਜ ਕੁੰਭ ਦਾ ਮੇਲਾ, ਅੰਮ੍ਰਿਤ ਜਲ ਨਹਾ ਕੇ ਵੇਖ ਲੋ।
ਮਹਾ ਕੁੰਭ ਬਾਬੇ ਨਾਨਕ ਦੀ ਵੇਈਂ ਦੇ ਉੱਤੇ ਲੱਗਾ ਹੋਇਆ, ਕਿਉਂਕਿ ਇਹਦਾ ਮਹਾਤਮ ਇੱਕ ਗੁਰਸਿੱਖ ਵਾਸਤੇ, ਕਿਉਂਕਿ ਜਿੱਥੇ ਗੁਰੂ ਨਾਨਕ ਦੇ ਚਰਨ ਪੈ ਗਏ ਉੱਥੇ ਹਾਥੀ ਦੇ ਪੈੜ ਦੇ ਵਿੱਚ ਸਾਰਿਆਂ ਦੇ ਪੈੜ ਆ ਜਾਂਦੀ ਹੈ। ਤੇ ਜਿੱਥੇ ਤੱਕ ਕਹੀਏ ਕਿ ਐਡਾ ਮਹਾਨ ਤੀਰਥ ਆ, ਇੱਥੇ ਰੱਬੀ ਬਾਣੀ ਦਾ ਆਗਾਜ਼ ਹੋਇਆ। ਜਿਹੜਾ ਪਰਮੇਸ਼ਰ ਦੀ ਬਾਣੀ ਜਿਹੜੀ ਹੈ ਉਹ ਇਸ ਪਵਿੱਤਰ ਵੇਈਂ ਚੋਂ ਦੁਨੀਆ ਨੂੰ ਜਿਹੜਾ ਪਾਣੀ ਹੈ ਨਾ ਉਹ ਤਾਂ ਸਰੀਰ ਨੂੰ ਸਾਫ਼ ਕਰਦਾ, ਜਿਹੜੀ ਬਾਣੀ ਹੈ ਮਨ ਨੂੰ ਕਰ ਸਾਫ਼ ਕਰਦੀ ਹੈ। ਮਨ ਨੂੰ, ਆਤਮਾ ਨੂੰ ਪਵਿੱਤਰ ਕਰਨ ਵਾਲੀ ਬਾਣੀ ਦਾ ਇਸ ਆਗਾਜ਼ ਹੋਇਆ। ਇਸੇ ਦੇ ਹਰ ਵੇਲੇ ਮਹਾਕੁੰਭ ਆ, ਕਿਉਂਕਿ ਉਹ ਜਿਹੜਾ ਉੱਥੇ ਕੁੰਭ ਆ ਉਹ ਤਾਂ ਬਾਹਰੀ ਸਾਲੀ ਆਉਣਾ, ਕਿਉਂਕਿ ਉੱਥੇ ਅੰਮ੍ਰਿਤ ਡੁੱਲਿਆ ਹੋਇਆ। ਇੱਥੇ ਅੰਮ੍ਰਿਤ ਬਣਾਉਣ ਵਾਲੀ ਬਾਣੀ ਦਾ ਆਗਾਜ਼ ਹੋਇਆ, ਉੱਥੇ ਤਾਂ ਉਹਨਾਂ ਦੇ ਚਰਨਾਂ ਦਾ ਹੈ ਹੀ ਅੰਮ੍ਰਿਤ। ਗੁਰੂ ਪਾਤਸ਼ਾਹ ਕਿਰਪਾ ਕਰਨ ਕਿ ਇਹੋ ਜਿਹੇ ਨਜ਼ਾਰੇ ਪਵਿੱਤਰ ਬੁੱਢੇ ਦਰਿਆ ਦੇ ਉੱਤੇ ਵੀ ਵੱਜਣ, ਉੱਥੇ ਵੀ ਇਸ ਤਰ੍ਹਾਂ ਗੁਰਸੰਗਤਾਂ ਇਸ਼ਨਾਨ ਕਰਨ। ਉਹਦੀ ਅਰਦਾਸ ਹੁਣ ਵੀ ਕਰਕੇ ਹਟੇ ਆ, ਗਾਂਹ ਵੀ ਕਰਾਂਗੇ। ਪਾਤਸ਼ਾਹ ਕਿਰਪਾ ਕਰੋ, ਸਾਰੇ ਨਦੀਆਂ ਦਰਿਆ ਸਾਫ਼ ਸੁਥਰੇ ਵਗਣ।
ਪਿਤਾ
ਮਾਤਾ ਧਰਤ ਮਹਤ, ਦਾਈ ਦਾਇਆ ਖੇਲੇ ਸਗਲ ਜਗਤ। ਵਾਜੇ ਧਰਮ ਹਦੂਰ, ਕੇ ਨੇੜੇ ਕੇ ਦੂਰ।